ਲਓ ਜੀ, ਚੋਬਰ ਅੱਜ ਠੂੰਹਾ ਭਾਲੀ ਜਾਂਦਾ ਹੈ। ਕਹਿੰਦਾ ਪਹਿਲਾਂ ਲੋਕਾਂ ਨੂੰ ਆਖਿਆ ਸੀ ਵੀ ਡੰਗ ਮਰਾਊਂਗਾ ਠੂੰਹੇ ਦਾ ਮੈਂ, ਤੇ ਕਈ ਬੰਦਿਆਂ ਨਾਲ ਗੱਲਾਂ ਕੀਤੀਆਂ ਸੀ। ਤੇ ਕਿਵੇਂ ਆ ਮੁੰਡਿਆ, ਇੱਥੇ ਆ ਗਿਆ? ਕਿਵੇਂ ਇੱਥੇ ਆ ਗਿਆ ਹੈਂ? ਇੱਥੇ ਹੋਣਾ ਜ਼ਰੂਰ ਚਾਹੀਦਾ, ਕੋਈ ਕਬਾੜ 'ਚ ਹੁੰਦਾ ਹੀ ਹੁੰਦਾ। ਕਹਿੰਦਾ ਬਈ ਡੰਗ ਮਰਾਉਣਾ ਹੈ ਤੇ ਜੁੜੇ ਰਹੋ ਫਿਰ। ਅੱਜ ਇਹ ਚੀਜ਼ ਸਾਬਤ ਕਰ ਦੇਣੀ ਆ। ਪਰ ਇਹ ਆ ਬਈ ਜੇ ਕੋਈ ਨੁਕਸਾਨ ਹੁੰਦਾ ਤਾਂ ਜ਼ਿੰਮੇਵਾਰ ਹੈ?
ਹਾਂ।
ਜੇ ਕੋਈ ਨੁਕਸਾਨ ਹੁੰਦਾ ਤੇਰੇ ਸਰੀਰ ਦਾ?
ਮੇਰੇ ਸਰੀਰ ਦਾ ਮੇਰੇ ਹੀ ਹੋਊਗਾ।
ਤੇ ਤੂੰ ਹੀ ਜ਼ਿੰਮੇਵਾਰ ਆ। ਕਦੇ ਆਖਦੇ ਵੀ ਅੱਜ ਰਾਜਵੀਰ ਵੀਡੀਓ ਬਣਾਈ ਜਾਂਦਾ ਸੀਗਾ ਤੇ ਇਹਦਾ ਨੁਕਸਾਨ ਤੂੰ ਝੱਲੇ। ਠੀਕ ਹੈ, ਤੂੰ ਆਪ ਜ਼ਿੰਮੇਵਾਰ ਹੈ। ਤੇ ਭਾਲਦੇ ਆ ਬਈ। ਲਓ ਜੀ, ਗੱਭਰੂ ਨੂੰ ਉੱਥੇ ਆ ਗਿਆ ਫਿਰ। ਆ ਜਾਂਦਾ ਜਿਹਨੂੰ ਬਿੱਛੂ ਕਹਿ ਦਿੰਦੇ ਆਪਾਂ। ਤੇ ਐ ਨਹੀਂ ਕੋਈ ਡੰਗ ਡੁੰਗ ਨਹੀਂ ਤੋੜਿਆ ਮੁੰਡਿਆ, ਡੰਗ ਦਿਖਾ। ਲਓ ਜੀ, ਡੰਗ ਵੀ ਵੇਖ ਲਓ ਭਾਈ। ਲੈ ਵੇ ਮੁੰਡਿਆ, ਟਾਈਮ ਥੋੜਾ।
ਆਏ।
ਉਹ ਛੱਡਤਾ ਉਹਨੇ ਮਾਰਿਆ।
ਆਹਾ ਹਾ, ਸਵਾਦ ਹੀ ਆ ਗਿਆ।
ਇਹਦੀ ਵੱਜਿਆ ਨਹੀਂ।
ਵੱਜ ਗਿਆ ਵੀਰੇ।
ਹੈਂ?
ਹੁਣ ਲੜੂਗਾ ਇਹ ਇੱਥੇ। ਚੱਲ ਮੈਂ, ਚੁਲਬੁਲੀ।